ਖੁਸ਼ਾਮਦੀਦ, ਨਮਸਕਾਰ ਪੰਜਾਬੀ ਵੀਰ ਮੇਰਾ, ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਧਾਰਮਿਕ ਬਲੌਗ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਦੇ ਕੀ ਕੀ ਪਟਿਆਲੇ ਵਿੱਚ ਸਰਗਰਮੀਆਂ ਹੋਈਆਂ, ਕੀ ਕਿਵੇਂ ਮਨਾਇਆ ਗਿਆ, ਉਹਦੀ ਇੱਕ ਤੁਹਾਨੂੰ ਜਾਣਕਾਰੀ ਛੋਟੀ ਜਿਹੀ ਆਪਾਂ ਕੋਸ਼ਿਸ਼ ਹੈ ਜੀ। ਆਹ ਦੇਖੋ ਦੁਖਨਿਵਾਰਨ ਸਾਹਿਬ, ਪਰਸੋਂ ਤੇ ਬਹੁਤ ਵੀਡੀਓ ਬਣਾਈ ਸੀ ਰਾਤੀ, 350 ਸਾਲਾ ਲਿਖਿਆ ਪਿਆ ਫੁੱਲਾਂ ਨਾਲ ਤੇ ਕਿੰਨੀ ਵਧੀਆ ਡੈਕੋਰੇਟ ਕੀਤਾ ਗਿਆ। ਗੁਰਦੁਆਰਾ ਦੁਖਨਿਵਾਰਨ ਸਾਹਿਬ ਬਹੁਤ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਜੀ। ਤੇ ਅੱਜ ਦੀ ਜਿਹੜੀ ਵੀਡੀਓ ਹੈ ਜੀ, ਤੇ ਉਹਦੇ ਵਿੱਚ ਕੀ ਕੀ ਇਤਿਹਾਸਿਕ ਚੀਜ਼ਾਂ ਹੋਈਆਂ, ਆਹ ਦੇਖ ਸਕਦੇ ਹੋ। ਇਹ ਪਹਿਲਾਂ ਖੰਡਾ ਬਣਾਇਆ ਗਿਆ ਸੀ ਪਟਿਆਲੇ ਖੰਡਾ ਚੌਂਕ, ਦੁਖਨਿਵਾਰਨ ਸਾਹਿਬ ਚੌਂਕ ਕੋਲ ਜੀ। ਤੇ ਤੁਹਾਡੀ ਜਾਣਕਾਰੀ ਦੱਸ ਦਈਏ ਜੀ, ਤੇ 350 ਸਾਲਾਂ ਵਿੱਚ ਪਟਿਆਲੇ ਵਿੱਚ ਆਹ ਦੇਖ ਸਕਦੇ ਹੋ ਦੁਖਨਿਵਾਰਨ ਸਾਹਿਬ ਸ੍ਰੀ ਯਾਦਗਾਰੀ ਗੇਟ ਵੀ ਬਣਾਇਆ ਗਿਆ ਸੀ। ਇਹ ਪਿਛਲੇ ਸਾਲ ਹੀ ਬਣਾਇਆ ਗਿਆ ਸੀ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦੇਖ ਸਕਦੇ ਹੋ ਲਿਖਿਆ ਪਿਆ। ਆਹ ਦੇਖੋ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਯਾਦ ਵਿੱਚ ਇਹ ਉਹਨਾਂ ਦੇ ਨਿਸ਼ਾਨ, ਜਿਵੇਂ ਸਿੰਘਾਂ ਦੇ ਸ਼ਹੀਦਾਂ ਦੇ ਨਿਸ਼ਾਨ ਤੇ ਬਣਾਇਆ ਗਿਆ ਗੇਟ, ਇਹ ਉਹਨਾਂ ਨੂੰ ਸਮਰਪਿਤ ਹੈ ਜੀ। ਆਹ ਦੇਖ ਸਕਦੇ ਹੋ ਵਿੱਚ ਖੰਡੇ ਲਗਾਏ ਗਏ, ਕਿੰਨਾ ਪਿਆਰਾ ਲੱਗ ਰਿਹਾ ਯਾਦਗਾਰੀ ਗੇਟ ਜੀ। ਦੁਖਨਿਵਾਰਨ ਸਾਹਿਬ ਦਾ ਗੇਟ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 400 ਸਾਲਾ ਪ੍ਰਕਾਸ਼ ਪੁਰਬ ਸੰਬੰਧ ਵਿੱਚ ਇਹ ਗੇਟ ਬਣਾਇਆ ਗਿਆ ਸੀ ਜੀ। ਖੰਡਾ ਚੌਕ ਇੱਕ ਹੋਰ ਬਣਾਇਆ ਗਿਆ ਪਟਿਆਲੇ ਵਿੱਚ, ਉਹ ਤੁਹਾਨੂੰ ਦਿਖਾਇਆ ਜਾਏਗਾ ਜੀ ਕਿ ਖੰਡਾ ਚੌਂਕ ਪਟਿਆਲੇ ਕਿੱਥੇ ਬਣਾਇਆ ਗਿਆ, ਕਿਉਂਕਿ ਪਹਿਲਾਂ ਇੱਕ ਬਣਾਇਆ ਗਿਆ ਜੀ ਦੁਖਨਿਵਾਰਨ ਸਾਹਿਬ ਕੋਲ ਵੀ, ਤੇ ਦੂਜਾ ਜਿਹੜਾ ਖੰਡਾ ਚੌਂਕ ਬਣਾਇਆ ਗਿਆ ਜੀ, ਉਹ ਗੁਰਦੁਆਰਾ ਮੋਤੀ ਬਾਗ ਸਾਹਿਬ ਦੇ ਨੀਅਰ ਨੇੜੇ ਬਣਾਇਆ ਗਿਆ ਜੀ, ਕਿਉਂਕਿ ਉੱਥੇ ਬਹੁਤ ਐਕਸੀਡੈਂਟ ਹੁੰਦੇ ਸੀ, ਇਸ ਕਰਕੇ ਗੁਰਦੁਆਰਾ ਸਾਹਿਬ ਵੀ ਨੇੜੇ ਸੀ, ਉੱਥੇ ਗੇਟ ਵੀ ਬਣਾਇਆ ਗਿਆ ਸੀ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ ਜੀ। ਆਹ ਦੇਖ ਸਕਦੇ ਹੋ, ਇਹਦਾ ਖੰਡਾ ਚੌਂਕ ਉਦਘਾਟਨ ਸਰਦਾਰ ਜੀਤਪਾਲ ਸਿੰਘ ਕੋਹਲੀ ਜੀ ਤੇ ਸਾਡੇ ਮੇਅਰ ਸਾਹਿਬ ਸ਼੍ਰੀ ਕੁੰਦਨ ਗੋਗਿਆ ਜੀ ਵੱਲੋਂ ਕੀਤਾ ਗਿਆ ਸੀ ਜੀ। ਆਹ ਦੇਖ ਸਕਦੇ ਹੋ ਤੁਹਾਨੂੰ ਉੱਦਣ ਬਹੁਤ ਧਾਰਮਿਕ ਆਸਥਾ ਦੇ ਨਾਲ ਪਹਿਲਾਂ ਗੱਤਕਾ ਪਾਰਟੀਆਂ ਨੇ ਜ਼ੋਰ ਦਿਖਾਏ ਜੀ। ਬਾਬਾ ਦਰਸ਼ਨ ਜੀ, ਦੇਖ ਸਕਦੇ ਹੋ, ਗੱਤਕਾ ਪਾਰਟੀ ਦੇ ਆਪਣੇ ਜਥੇ ਨਾਲ ਜ਼ੋਰ ਦਿਖਾ ਰਹੇ ਨੇ ਜੀ। ਤੇ ਆਹ ਦੇਖ ਸਕਦੇ ਹੋ ਸਿੰਘ ਚੱਕਰ ਕਰ ਰਹੇ ਨੇ। ਆਹ ਦੇਖ ਸਕਦੇ ਹੋ ਛੋਟੇ ਸਿੰਘ ਗੱਤਕਾ ਦੇ ਜ਼ੋਰ ਦਿਖਾ ਰਹੇ ਨੇ, ਜੋ ਕਿ ਗੁਰੂ ਮਹਾਰਾਜ ਦੀ ਦਸਵੇਂ ਪਾਤਸ਼ਾਹ ਦੀ ਸਿੱਖਾਂ ਨੂੰ ਗੱਤਕਾ ਜੰਗ ਵਿੱਚ ਲੜਨ ਲਈ ਗੱਤਕਾ ਅਹਿਮ ਦੱਸਿਆ ਗਿਆ ਸੀ, ਉਹਦੇ ਜ਼ੋਰ ਦਿਖਾਏ ਜਾ ਰਹੇ ਨੇ। ਦੇਖ ਸਕਦੇ ਹੋ ਕਿ ਕਿਵੇਂ ਸਿੰਘ ਨੇ ਆਪਣੀ ਰੱਖਿਆ ਕਰਨੀ ਹੈ, ਕਦੀ ਲੋੜ ਪੈ ਜੇ ਜੰਗ ਦੇ ਵਿੱਚ। ਜਾਂ ਦੇਖ ਸਕਦੇ ਹੋ ਕਿਵੇਂ ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਸਰਦਾਰ ਜੀਤਪਾਲ ਕੋਹਲੀ ਜੀ ਨੇ ਸ਼ਿਰਕਤ ਕੀਤੀ ਤੇ ਨਾਲ ਉਹਨਾਂ ਦੇ ਹੋਰ ਵੀ ਆਗੂ ਸਨ ਜੀ। ਜਾਂ ਦੇਖ ਸਕਦੇ ਹੋ ਦੀਪ ਭਾਜੀ ਗੱਤਕਾ ਪਾਰਟੀ ਦੇ ਜੀ ਤੇ ਹੋਰ ਸਿੱਖ ਜਥੇਬੰਦੀਆਂ ਦੇ ਸਾਰੇ ਆਗੂ ਸੀ, ਭਾਵੇਂ ਉਹ ਕਾਂਗਰਸ ਹੋਣ, ਭਾਵੇਂ ਅਕਾਲੀ ਹੋਣ, ਸਾਰੇ ਇਕਜੁੱਟ ਮਿਲ ਕੇ ਦੇਖਣ ਨੂੰ ਮਿਲੇ ਜੀ। ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਹੋਣ, ਭਾਵੇਂ ਬੰਟੀ ਜੀ ਹੋਣ, ਬਹੁਤ ਮਤਲਬ ਆਪਾਂ ਇੱਕ ਸਿਆਸੀ ਪ੍ਰੋਗਰਾਮ ਨੂੰ ਉੱਠ ਕੇ ਇੱਕ ਧਾਰਮਿਕ ਜਥੇਬੰਦੀ ਸਿੱਖ ਪੰਥ ਦਾ ਇੱਕ ਪ੍ਰੋਗਰਾਮ ਸੀ ਜੀ, ਜਿਹਦੇ ਵਿੱਚ ਸਪੈਸ਼ਲ ਚੀਫ ਗੈਸਟ ਕੁੰਦਨ ਗੋਗਿਆ ਜੀ ਮੇਅਰ ਵੱਲੋਂ ਸ਼ਿਰਕਤ ਕੀਤੀ ਜੀ ਉਹਨਾਂ ਨੇ। ਤੇ ਇਹਨਾਂ ਦੋਵਾਂ ਮਤਲਬ ਆਗੂ ਨੇ ਅੱਜ ਖੰਡਾ ਚੌਂਕ ਲੋਕਾਂ ਨੂੰ ਸਮਰਪਿਤ ਕਰਨਾ ਸੀ ਜੀ। ਤੇ ਦੇਖ ਸਕਦੇ ਕਿੰਨਾ ਗ੍ਰੇਸਫੁਲ ਮੂਮੈਂਟ ਹੈ ਜੀ। ਤੇ ਅੱਜ ਇੱਕ ਸਿੱਖ ਪੰਥ ਨੂੰ ਇੱਕ ਹੋਰ ਨਵਾਂ ਖੰਡਾ ਚੌਂਕ ਮਿਲਿਆ ਗੁਰਦੁਆਰਾ ਮੋਤੀ ਬਾਗ ਸਾਹਿਬ ਦੇ ਨੇੜੇ ਜੀ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰਾ ਬੋਲੋ ਜੀ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਮਤ ਪਾਤਾ ਆਪ ਵਾਹਿਗੁਰੂ ਹੇ ਅਕਾਲ ਪੁਰਖ ਅੰਤਰਜਾਮੀ ਸਤਿਗੁਰੂ।
ਦੋਸਤੋ, ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਪ੍ਰਵਾਨਗੀ ਲੈ ਕੇ ਫਿਰ ਇਹ ਪ੍ਰੋਗਰਾਮ ਸ਼ੁਰੂ ਹੋਇਆ ਜੀ। ਜੈਕਾਰਿਆਂ ਦੀ ਗੂੰਜ ਨਾਲ ਦੇਖ ਸਕਦੇ, ਪਹਿਲਾਂ ਸਰਦਾਰ ਜੀਤਪਾਲ ਸਿੰਘ ਕੋਹਲੀ ਜੀ ਨੂੰ ਸਰੋਪੇ ਪਾਏ ਗਏ ਜੀ ਤੇ ਬਾਅਦ ਵਿੱਚ ਮੇਅਰ ਸਾਹਿਬ ਨੂੰ ਵੀ ਸਰੋਪਾ ਦੀ ਭੇਟ ਕੀਤੀ ਗਈ, ਬਖਸ਼ਿਸ਼ ਜੀ।
ਸਿਰੋਪਾਉ ਦੀ ਰਸਮ ਤੋਂ ਬਾਅਦ ਸਾਡੇ ਦੋਨੋਂ ਸ਼ਖਸੀਅਤਾਂ, ਸਾਡੇ ਮਾਨਯੋਗ ਐਮਐਲਏ ਸਾਹਿਬ, ਸਾਡੇ ਗੋਗੀਆ ਸਾਹਿਬ ਇਸ ਦੇ ਖੰਡੇ ਨੂੰ ਲੋਕ ਅਰਪਣ ਕਰਨਗੇ।
ਇਸ ਤੋਂ ਬਾਅਦ ਕ੍ਰੇਨ ਦੇ ਵਿੱਚ ਬਹਿ ਕੇ ਸਰਦਾਰ ਜੀਤਪਾਲ ਸਿੰਘ ਕੋਹਲੀ ਤੇ ਮੇਅਰ ਸਾਹਿਬ ਕੁੰਦਨ ਗੋਗੀਆ ਜੀ ਵੱਲੋਂ ਖੰਡਾ ਚੌਂਕ ਦੀ ਜੋ ਕਿ ਉੱਪਰੋਂ ਕੱਪੜਾ ਚੱਕਣ ਦੀ ਰਸਮ ਅਦਾ ਕੀਤੀ ਗਈ ਜੀ। ਤੇ ਦੇਖ ਸਕਦੇ ਹੋ, ਜੈਕਾਰਿਆਂ ਦੀ ਗੂੰਜ ਨਾਲ ਪੂਰਾ ਪਟਿਆਲਾ ਖਿੜ ਚੁੱਕਿਆ ਸੀ ਕਿ ਅੱਜ ਪਟਿਆਲੇ ਨੂੰ ਇੱਕ ਨਵਾਂ ਖੰਡਾ ਚੌਂਕ ਸਿੱਖ ਇਤਿਹਾਸ ਨੂੰ ਮਿਲਣ ਜਾ ਰਿਹਾ ਜੀ।
ਆਪ ਸਾਰਿਆਂ ਨੂੰ, ਪਟਿਆਲਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਇਤਿਹਾਸਿਕ ਪਲ ਦੀਆਂ। ਪੰਜਾਬ ਸਰਕਾਰ ਦਾ ਇਹ ਉੱਦਮ ਹਮੇਸ਼ਾ ਸ਼ਹਿਰ ਵਾਸੀ ਯਾਦ ਰੱਖਣਗੇ। ਤਿੰਨ ਚੌਕ ਪਟਿਆਲੇ ਨੂੰ ਹੁਣ ਤੱਕ ਮਿਲ ਚੁੱਕੇ ਨੇ। ਪਹਿਲਾਂ ਸ਼੍ਰੀ ਅਗਰਸੈਨ ਜੀ।
ਦੱਸ ਦਿਓ ਜੀ ਖੰਡਾ ਚੌਂਕ ਦਾ।
ਇੱਥੋਂ ਸਿੱਖ ਸੰਗਤਾਂ ਦੀ ਬਹੁਤ ਚਿਰ ਤੋਂ ਡਿਮਾਂਡ ਸੀ। ਇਹਦੇ ਵਿੱਚ ਦੋ ਇਸ਼ੂ ਸੀਗੇ। ਇੱਕ ਤਾਂ ਉਹ ਚਾਹੁੰਦੇ ਸੀ ਵੀ ਇੱਕ ਧਾਰਮਿਕ ਸਮਾਰਕ ਇੱਥੇ ਬਣ ਜਾਵੇ, ਕਿਉਂਕਿ ਇਹ ਇਮੀਡੀਏਟ ਵਿਸਿਨਿਟੀ ਆਫ ਗੁਰਦੁਆਰਾ ਮੋਤੀ ਬਾਗ ਸਾਹਿਬ ਇਹ ਜਗ੍ਹਾ ਸੀ। ਦੂਸਰਾ, ਇੱਥੇ ਟ੍ਰੈਫਿਕ ਦਾ ਵੀ ਬੜਾ ਇੱਕ ਇਸ਼ੂ ਬਣਿਆ ਹੋਇਆ ਸੀ ਵੀ ਇਹ ਹੈਜ਼ਰਡਸ ਚੌਂਕ ਸੀਗਾ ਜੀ, ਇੱਥੇ ਅਕਸਰ ਐਕਸੀਡੈਂਟ ਹੁੰਦੇ ਸੀ। ਹੁਣ ਚੌਂਕ ਬਣਨ ਦੇ ਨਾਲ ਜਿਹੜਾ ਹੈ ਉਹ ਵੀ ਜਿਹੜਾ ਹੈ ਐਕਸੀਡੈਂਟਸ ਹੋਣੇ ਨੇ, ਉਹ ਟਲ ਜਾਣਗੇ ਜੀ। ਤੇ ਅੱਜ 350 ਸਾਲਾ ਹਿੰਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਮੁੱਖ ਰੱਖਦੇ ਹੋਏ ਬੇਨਤੀ ਕੀਤੀ ਸੀ ਮੇਅਰ ਸਾਹਿਬ ਨੂੰ, ਔਰ ਇਹਨਾਂ ਨੇ ਦੇਖੋ ਰਿਕਾਰਡ ਟਾਈਮ ਦੇ ਵਿੱਚ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਸਮਾਰਕ ਜਿਹੜਾ ਹੈ ਬਣਾਇਆ। ਆਪਣੇ ਆਪ ਦੇ ਵਿੱਚ ਇਹਨਾਂ ਦੀ ਲਗਨ, ਇਹਨਾਂ ਦੀ ਨਿਸ਼ਠਾ ਦਾ ਵੀ ਜਿਹੜਾ ਹੈ ਇਹ ਪ੍ਰਤੀਕ ਹੈ ਵੀ ਇਹਨਾਂ ਨੇ ਬਹੁਤ ਜਲਦੀ ਜਿਹੜਾ ਹੈ ਸਿੱਖ ਸੰਗਤਾਂ ਦੀ ਜਿਹੜੀ ਡਿਮਾਂਡ ਨੂੰ ਉਹ ਜਿਹੜਾ ਹੈ ਸਿਰ ਮੱਥੇ ਪ੍ਰਵਾਨ ਕਰਕੇ ਅੱਜ ਇਹ ਸ਼ਹਿਰ ਵਾਸੀਆਂ ਨੂੰ ਅਸੀਂ ਇਹ ਚੌਂਕ ਸਮਰਪਿਤ ਕੀਤਾ ਹੈ ਜੀ।
ਸ਼੍ਰੋਮਣੀ ਕਮੇਟੀ ਵੱਲੋਂ ਬਣਾਇਆ ਗਿਆ, ਪੰਜਾਬ ਸਰਕਾਰ ਵੱਲੋਂ ਜੀ?
ਪੰਜਾਬ ਸਰਕਾਰ ਵੱਲੋਂ ਜੀ।
ਸ਼੍ਰੋਮਣੀ ਕਮੇਟੀ ਦਾ ਕੋਈ
ਤੋ ਨਹੀਂ, ਉਹਨਾਂ ਦਾ ਨਹੀਂ।
ਕੋਈ ਯੋਗਦਾਨ?
ਨਹੀਂ, ਯੋਗਦਾਨ ਇਸ ਤਰ੍ਹਾਂ ਵੀ ਸਿੱਖ ਸੰਗਤ, ਦੇਖੋ, ਐਸਜੀਪੀਸੀ ਵੀ ਜਿਹੜੀ ਹੈ ਉਹ ਵੀ ਸੰਗਤ ਦੇ ਰੂਪ ਦੇ ਵਿੱਚ ਅਸੀਂ ਸਾਰੇ ਇੱਥੇ ਵਿਚਰੇ ਹਾਂ ਅੱਜ। ਤੇ ਜਿਹੜਾ ਹੈ ਇਸ ਸ਼ਹਿਰ ਨੂੰ, ਸ਼ਹਿਰ ਵਾਸੀਆਂ ਨੂੰ ਨਾਨਕ ਨਾਮ ਲੇਵਾ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਸਮਰਪਿਤ ਕੀਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਸ਼ਹੀਦੀ ਨੂੰ ਸਮਰਪਿਤ ਅੱਜ ਗੁਰਦੁਆਰਾ ਮੋਤੀ ਬਾਗ ਸਾਹਿਬ ਦੇ ਨੇੜੇ ਖੰਡਾ ਚੌਂਕ ਸਥਾਪਿਤ ਕੀਤਾ ਗਿਆ ਜੀ। ਜੋ ਦੋਸਤੋ, ਇਹ ਸੀ ਛੋਟੀ ਜਿਹੀ ਕੋਸ਼ਿਸ਼ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵਾਂ ਸਾਲਾ ਸ਼ਹੀਦੀ ਦਿਵਸ ਤੇ ਕੀ ਕੀ ਪਟਿਆਲੇ ਸ਼ਹਿਰ 'ਚ ਹੋਇਆ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਜੀ। ਬਾਕੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ, ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ। ਅਗਰ ਵੀਡੀਓ ਵਧੀਆ ਲੱਗਦੀ ਹੈ, ਦੋਸਤਾਂ ਨੂੰ ਸ਼ੇਅਰ ਵੀ ਕਰ ਸਕਦੇ ਹੋ। ਐਸੀਆਂ ਸ਼ਾਨਦਾਰ ਵੀਡੀਓ ਅਪਡੇਟ ਸਾਡੇ ਚੈਨਲ ਨਾਲ ਜੁੜੇ ਰਹੋ, ਘੰਟੀ ਬਟਨ ਦਬਾ ਕੇ ਰੱਖੋ ਤਾਂ ਕਿ ਐਸੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦੀ ਰਹੇ। ਬਾਕੀ ਅੱਜ ਦੀ ਵੀਡੀਓ ਦੇਖਣ ਲਈ ਆਪਣਾ ਕੀਮਤੀ ਸਮਾਂ ਦੇਣ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ। Thank you so much. ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ ਦੋਸਤੋ।